ਸਕਦੇ ਹੋ ਬਰਾਤੀ ਬਰਾਤੀਆਂ ਦਾ ਕੀ ਗੱਲਬਾਤ ਹੋਈ, ਕੀ ਗੱਲ ਕੀ ਗੱਲ ਹੋਈ, ਗੱਲ
ਓਏ ਬਾਈ ਪਤਾ ਕੀ ਚੱਕਰ ਆ, ਮੈਂ ਮੈਂ ਮੈਂ
ਆਪਾਂ ਰੋਟੀ ਰੋਟੀ ਉਹ ਰੋਟੀ ਰੋਟੀ ਖਾ ਕੇ ਚੱਲਦੇ ਆ ਯਾਰ,
ਗੱਲ ਗੱਲ ਕੀ ਹੋ ਗਈ,
ਓਏ ਮੈਂ ਵੀ ਢਾਬੇ ਤੋਂ ਖਾ ਲੂ ਰੋਟੀ ਯਾਰ, ਆਹੀ ਇੱਕ ਸੀਜ਼ਨ ਮੈਂ
ਪੈਸੇ ਲੱਗੇ ਆ। ਉਹ ਢਾਬੇ ਤੋਂ ਨਹੀਂ
ਕੀ ਗੱਲ ਕੀ ਹੋ ਗਈ, ਗੱਲ
ਓਏ ਯਾਰ ਬਾਈ ਯਾਰ ਦੋ ਸੌ ਸਲਾਮੀ ਦੇ ਆਂਦੀ,
ਭੈਣ ਪੰਜ ਛੇ ਹਜ਼ਾਰ ਰੁਪਇਆ ਲੱਗ।
ਹੈ
ਅੱਠ ਸੌ ਰੁਪਏ ਦਾ ਸਲਾਮੀ ਦੇ ਆਂਦੇ ਆਏ ਸੀ ਤੇ ਰੋਟੀ ਸਾਨੂੰ ਫੇਰ ਵੀ ਨਹੀਂ ਮਿਲੀ।
ਕੀ ਗੱਲ ਕੀ ਹੋ ਗਈ, ਗੱਲ ਕੀ ਹੋ ਗਈ?
ਓਏ ਆ ਜਾ, ਓਏ ਆ ਜਾ, ਉਹ ਬਾਈ ਭੁੱਖੇ ਮਾਰਦਾ ਯਾਰ।
ਓਏ ਓਏ ਢਾਬੇ ਤੋਂ ਖਵਾਉਂ ਰੋਟੀ ਤੁਹਾਨੂੰ ਮੈਂ, ਭੈਣ ਚੋਦੋ ਢਾਬੇ ਤੋਂ ਖਵਾ।
ਓਏ ਆ ਜਾ ਯਾਰ, ਓ ਰੋਟੀ ਖਾ।
ਓਏ ਮੰਨੇ ਢਾਬਾ
ਦੋ- ਦੋਸਤੋ ਤੁਸੀਂ ਦੇਖ ਸਕਦੇ ਹੋ ਇਹ ਮੁੰਡੇ ਇਹ ਮੁੰਡੇ ਉਹ ਜਿਨ੍ਹਾਂ ਨੂੰ ਰੋਟੀ ਨਹੀਂ ਮਿਲੀ ਬਰਾਤੀਆਂ ਨੂੰ ਤੇ ਗੱਡੀ ਦੇ ਵਿੱਚ ਗ- ਲੜ ਪਏ ਤਿੰਨੇ ਚਾਰੇ ਜਣੇ, ਕਹਿੰਦੇ ਵੀ ਅਸੀਂ ਗੱਡੀ ਦੇ ਵਿੱਚ ਬਹਿ ਕੇ ਅਸੀਂ ਜਾਂਦੇ ਆ। ਗੱਲ ਬਾਈ ਗੱਲ ਤਾਂ ਕਰੋ, ਨੇੜੇ ਲਾ ਕੈਮਰਾ।
ਓਏ ਬਾਈ ਯਾਰ ਅਸੀਂ ਤਾਂ ਢਾਬੇ ਤੋਂ ਓਏ ਆਹੀ ਮੈਂ ਤਾਂ ਇੱਕ ਸੀਜ਼ਨ ਹੋਰ ਲਾ ਲੂੰ।
ਕਿੰਨੇ ਕੁ ਰੁਪਏ ਲੱਗੇ ਤੁਹਾਡੇ ਕੱਪੜਿਆਂ ਤੇ?
ਬਾਈ ਮੇਰਾ ਤਾਂ ਘੱਟੋ ਘੱਟ ਤੀਹ ਹਜ਼ਾਰ ਚ ਪੈ ਗਿਆ ਮੈਂ ਤਾਂ, ਕੁੜੀ ਵਾਲਿਆਂ ਦਾ ਕੁਛ ਵੀ ਨਹੀਂ ਲੱਗਿਆ, ਅਸੀਂ ਤਾਂ ਮਰ ਗਏ ਬਸ।
ਇੰਨੇ ਕੁੜੀਆਂ ਵਾਲਿਆਂ ਦੇ ਲੱਗੇ ਹੋਣੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਈ ਇਹ ਤਾਂ ਭੁੱਖੇ ਮਰ ਗਏ ਯਾਰ ਜਮਾਂ ਹੀ।
ਦੋਸਤੋ ਤੁਸੀਂ ਦੇਖ ਸਕਦੇ ਹੋ ਇਹ ਉਹ ਬਰਾਤੀ ਨੇ ਜਿਹੜੇ ਵਿਆਹ ਤੇ ਆਏ ਸੀ, ਇਹਨਾਂ ਨੂੰ ਕੁਝ ਨਹੀਂ ਮਿਲਿਆ ਖਾਣ ਨੂੰ ਤੇ ਇਹ ਹੁਣ ਕਹਿੰਦੇ ਅਸੀਂ ਜਾਂਦੇ ਆ ਇੱਥੋਂ, ਸਾਨੂੰ ਅ, ਜਾਣ ਦਿਓ। ਅੱਜ ਸਾਰੀ ਗੱਲ ਕੀ ਆ ਇਹਨਾਂ ਨੂੰ ਪੁੱਛਾਂਗੇ। ਅੱਜ ਦੋਸਤੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਇਹ ਤਿੰਨ ਮੁੰਡੇ ਖੜੇ ਆ ਜਿਹੜੇ ਅ, ਕਿਸੇ ਦੀ ਬਰਾਤ ਆਏ ਸੀ ਪਿੰਡ ਦੇ ਵਿੱਚ, ਪਰ ਇਹਨਾਂ ਨਾਲ ਇਹੋ ਜਿਹਾ ਭਾਣਾ ਕੀ ਵਰਤਿਆ। ਸੋਹਣੇ ਸੁਨੱਖੇ ਚੰਗੇ ਬੂਟ ਪਾਏ ਹੋਏ, ਚੰਗੇ ਇਹਨਾਂ ਦੇ ਕੱਪੜੇ ਪਾਏ ਹੋਏ ਆ, ਪਰ ਇਹਨਾਂ ਨਾਲ ਇੱਕ ਅਜਿਹਾ ਕੰਮ ਹੋ ਗਿਆ, ਅਜਿਹਾ ਇਹਨਾਂ ਨਾਲ ਹੋਇਆ ਵੀ ਇਹ ਕਹਿੰਦੇ ਅੱਗੇ ਤੋਂ ਅਸੀਂ ਕਿਸੇ ਦੇ ਵਿਆਹ ਤੇ ਨਹੀਂ ਆਉਂਦੇ, ਨਾ ਅਸੀਂ ਕਿਸੇ ਦੇ ਬਰਾਤ ਜਾਈਏ, ਨਾ ਅਸੀਂ ਇਹੋ ਜਿਹੇ ਸੋਹਣੇ ਸੁਨੱਖੇ ਕੱਪੜੇ ਪਾਈਏ। ਅਸੀਂ ਹੁਣ ਕਿਸੇ ਦੀ ਬਰਾਤ ਕੀ, ਅਸੀਂ ਤਾਂ ਕਿਸੇ ਦੇ ਵਿਆਹ ਦੇ ਨੇੜ ਦੀ ਵੀ ਨਹੀਂ ਲੰਘਦੇ। ਸਾਰੀ ਗੱਲ ਪੁੱਛਾਂਗੇ ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਗੱਲ ਕੀ ਹੋਈ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਾਈ ਯਾਰ ਚੱਕਰ ਤਾਂ ਆਇਆ ਸੀ, ਬਰਾਤ ਆਏ ਸੀ ਮੁੰਡੇ ਲਿਆਜੀ ਦੀ ਤੇ ਆ ਕੇ ਸਿੱਧਿਆਂ ਤੁਰ ਪਏ ਉੱਥੋਂ।
ਹੂੰ ਹੂੰ ਹੂੰ
ਮੈਂ ਕਿਹਾ ਖਾ ਪੀ ਲਾਂਗੇ ਜਾ ਕੇ ਯਾਰ, ਇਕੱਠ ਸੀ ਬੜਾ, ਅੱਸੀ ਨੱਬੇ ਬੰਦਿਆਂ ਨੇ ਆਉਣਾ ਸੀ ਬਰਾਤ।
ਹੂੰ
ਮੈਂ ਕਿਹਾ ਪਹਿਲਾਂ ਪਹਿਲਾਂ ਖਾ ਲਾਂਗੇ ਜਾ ਕੇ ਯਾਰ।
ਹੂੰ
ਤੇ ਆ ਗਏ ਅਸੀਂ ਤੇ ਕੁੜੀ ਵਾਲਿਆਂ ਦੇ ਬਾਹਰ ਚ ਰੁਕ ਗਏ।
ਹੂੰ
ਤੇ ਉੱਥੇ ਇੱਕ ਆਇਆ ਭਾਈ, ਪਤਾ ਨਹੀਂ ਕੌਣ ਸੀ, ਪਤਾ ਨਹੀਂ ਕੁੜੀ ਦਾ ਮਾਮਾ ਸੀ, ਪਤਾ ਨਹੀਂ ਡੈਡੀ ਸੀ। ਉਹ ਕਹਿੰਦਾ ਕੌਣ ਹੈ? ਮੈਂ ਕਿਹਾ ਜੀ ਬਰਾਤ ਬਰਾਤ ਵਾਲੇ ਆ ਅਸੀਂ ਤਾਂ, ਬਰਾਤੀ ਆ।
ਹੂੰ
ਉਹ ਕਹਿੰਦਾ ਠੀਕ ਆ। ਤੇ ਫਿਰ ਉਹ ਕਹਿੰਦਾ ਐਂ ਕਰੋ ਠੰਡੇ ਛੱਡ ਕੇ ਆਓ ਤੇ ਨਾਲ ਸਨੈਕਸ ਦੇ ਚੜਾ ਤੇ ਇਹਨਾਂ ਦੀਆਂ ਬੁੱਕਲਾਂ 'ਚ ਗੱਡੀ ਤੇ ਆਏ ਸੀ ਸਨੈਕਸ।
ਕੀ ਤਰ੍ਹਾਂ ਸੀਗੇ ਸਨੈਕਸ?
ਸਨੈਕਸ ਆਲੂ
ਆਲੂ ਜੇ,
ਹਾਂ ਹਾਂ
ਜੀ ਬਈ
ਆਲੂ ਜੀ। ਅੱਛਾ ਫੇਰ ਹੂੰ
ਠੰਡੇ ਜੇ। ਤੇ ਮੈਂ ਗੱਡੀ ਚਲਾਉਂਦਾ ਸੀ, ਇਹਨਾਂ ਨੇ ਬੁੱਕਲ 'ਚ ਰੱਖ ਲਏ ਤੇ ਠੰਡਿਆਂ ਦੀ ਪੇਟੀ ਜੀ ਰੱਖਤੀ, ਬੱਠਲ ਜਿਹਾ ਭਰੀ ਫਿਰਦੇ ਠੰਡਿਆਂ ਦਾ, ਮਗਰ ਡਿੱਗੀ 'ਚ ਰਖਾ ਲਿਆ ਤਾਂ ਮੈਂ।
ਹੂੰ ਹੂੰ ਕਾਹਦੇ ਚ ਰੱਖਤੀ ਹੈਂ?
ਤੇ ਇੱਕ ਮੂੰਹ
ਤੁਸੀਂ ਕਿਹਾ ਨਹੀਂ ਉਹਨਾਂ ਨੂੰ ਵੀ ਅਸੀਂ ਤਾਂ ਵਿਆਹ- ਅਸੀਂ ਤਾਂ ਬਰਾਤੀ ਆ, ਅਸੀਂ ਤਾਂ ਬਰਾਤ ਲੈ ਕੇ ਆਏ ਹੋਏ ਆ?
ਉਹ ਯਾਰ ਕਿਹਾ ਸੀ ਉਹਨਾਂ ਨੂੰ, ਉਹ ਕਹਿੰਦੇ ਕੋਨੀ ਕੁੜੀ ਦਾ ਵਿਆਹ ਆਪਣੀ ਦੇ ਹੀ ਆ, ਕਹਿੰਦੇ ਕੋਨੀ ਬਰਾਤੀਆਂ ਦਾ।
ਉਹ ਕੀ ਕਹਿੰਦੇ?
ਫਿਰ ਕਹਿੰਦਾ ਕੋਨੀ ਤੁਹਾਡੀ ਫੇਰ ਕਰ ਲਾਂਗੇ ਸੇਵਾ।
ਅੱਛਾ ਫੇਰ
ਸਾਨੂੰ ਆਇਆ ਸੀ ਸਾਨੂੰ ਕੁੱਟਣ ਨਾ ਯਾਰ।
ਹੈਂ
ਫਿਰ ਅਸੀਂ ਫੇਰ ਮੁੜ ਕੇ ਠੰਡੇ ਰੱਖ ਕੇ ਪਰੇ ਨੂੰ ਟੱਪ ਗਏ ਸੀ।
ਹੂੰ
ਮੈਂ ਕਿਹਾ ਇਹਦਾ ਮੁਸ਼ਕਲ ਆਪਾਂ ਕਦੋਂ ਆਈ ਬਰਾਤ ਵਾਲੀ ਗੱਡੀ ਫੇਰ ਭਰਾਵਾ ਮਗਰ ਆਏ ਸੀ ਨਾ।
ਹੂੰ ਸਨੈਕਸ ਉਹਨਾਂ ਨੇ ਖਵਾਏ ਨਹੀਂ ਫਿਰ ਤੁਹਾਨੂੰ?
ਤੇ ਫੇਰ ਮੈਨੂੰ ਭੁੱਖ ਲੱਗੀ,
ਜਿਹੜੇ ਉਹ ਰੱਖੇ ਸੀ ਆਲੂ ਉਲੂ ਜੇ, ਉਹਨਾਂ ਨੇ ਖਵਾਏ ਨਹੀਂ?
ਸਨੈਕਸ ਸਾਨੂੰ ਬੇ ਜੀ ਨਹੀਂ ਕੀਤਾ ਸਾਡਾ,
ਖਵਾਏ ਸੀ ਉਹਨਾਂ ਨੇ?
ਨਹੀਂ ਖਵਾਏ ਵੀਰੇ, ਨਹੀਂ।
ਕੀ ਰਹਿ ਗਿਆ ਤੁਹਾਡੇ ਪੱਲੇ, ਕੀ ਰਹਿ ਗਿਆ?
ਸਾਡੇ ਪੱਲੇ ਇਕੱਲੀ ਬੋਤਲ ਰਹਿ ਗਈ ਹੈ।
ਬੋਤਲ ਰਹਿ ਗਈ, ਇਹ ਵੀ
ਇਹ ਬੋਤਲ ਕਿਵੇਂ ਪੱਲੇ ਰਹਿ ਗਈ
ਇਹ ਬੋਤਲ ਅਸੀਂ ਲੁਕੋ ਲਈ,
ਇਹ ਵੀ ਲੁਕੋਈ ਸੀ ਬਸ।
ਹੈਂ?
ਅਸੀਂ ਉਹਨਾਂ ਨੂੰ ਕਿਹਾ
ਜਿਹੜੀਆਂ ਸਭ ਬੋਤਲਾਂ ਤੁਹਾਡੇ ਗੱਡੀ ਦੇ ਵਿੱਚ ਉਹਨਾਂ ਨੇ ਰੱਖੀਆਂ ਸੀ, ਕਿੰਨੀਆਂ ਬੋਤਲਾਂ ਰੱਖੀਆਂ ਸੀਗੀਆਂ?
ਡਿੱਗੀ 'ਚ
ਤੇਰਾਂ ਬੋਤਲਾਂ ਰੱਖੀਆਂ ਸੀ,
ਤੇਰਾਂ ਚੋਂ ਜਿਹੜੀ ਬਾਰਾਂ ਬੋਤਲਾਂ ਉਹਨਾਂ ਨੇ ਰੱਖ ਲਈਆਂ ਤੇ ਇੱਕ ਤੁਸੀਂ ਚੱਕ ਲਈ। ਇਹ ਚੋਰੀਓਂ ਕੱਢੀ ਸੀ ਫਿਰ ਗੱਡੀ?
ਇੱਕ ਅਸੀਂ ਚੱਕ ਚੋਰੀ ਮੂਹਰੇ ਰੱਖੀ ਗਈ ਸੀ।
ਉਹ ਮੋਹਰਾ ਰੱਖਿਆ ਹੋਇਆ ਦੀ, ਮੋਹਰੇ ਚੋਂ ਕੱਢ ਲਈ ਅਸੀਂ ਮੋਹਰਾ ਡਿੱਗੀ ਦੇ ਵਿੱਚ, ਹਾਂ ਉਹਦੇ ਵਿੱਚ ਦੀ ਬਾਂਹ ਪਾ ਕੇ ਕੱਢ ਲਈ ਇੱਕ, ਤੇ ਮੁੜ ਕੇ ਬਾਕੀ ਉਹਨਾਂ ਨੇ ਸਮਾਨ ਲਾ ਲਿਆ।
ਹੈਂ? ਆਹ ਡਿੱਗੀ ਦੇ ਵਿੱਚ ਮੋਹਰਾ ਹੈ। ਅੱਛਾ
ਸਾਡੇ ਨਾਲ ਤਾਂ ਬਾਹਲੀ ਭੜੀ ਹੋਈ ਬਈ ਯਾਰ।
ਫੇਰ ਫੇਰ ਕੀ ਹੋਇਆ, ਫੇਰ ਕੀ ਹੋਇਆ?
ਫੇਰ ਕੀ ਬਈ ਯਾਰ ਨਾ ਲੈਂਦੇ ਆ, ਮੁੜ ਕੇ ਜਾ ਵੜੇ ਸੀ ਗੁਰਦੁਆਰੇ ਮੱਥਾ ਟੇਕ ਗਏ।
ਹੂੰ ਹੈਂ
ਮੈਂ ਕਿਹਾ ਚੱਲਦੇ ਆ, ਫੇਰ ਚੱਲਦੇ ਆ।
ਵੀ ਆਪਾਂ ਚਲੋ ਉੱਥੇ ਤਾਂ ਸਨੈਕਸ ਮਿਲੇ ਨਹੀਂ ਸਾਨੂੰ, ਕੱਲੀ ਬੋਤਲ ਪੱਲੇ ਰਹਿ ਗਈ।
ਹਾਂ ਮੈਂ ਕਿਹਾ ਮੈਂ ਕਿਹਾ
ਵੀ ਆਪਾਂ ਹੁਣ ਪਕੌੜੇ ਪਕੌੜੇ ਖਾਣ ਚੱਲੀਏ ਟੈਂਟ ਤੇ, ਜ- ਟੈਂਟ ਦਾ ਸੋਚਿਆ ਤੁਸੀਂ?
ਹਾਂ, ਮੈਂ ਕਿਹਾ ਚੱਲ ਪਕੌੜੇ ਪਕੂੜੇ ਖਾਂਦੇ ਆ ਜਾ ਕੇ। ਭੁੱਖ ਲੱਗੀ ਬੜੀ, ਹੁਣ ਭੁੱਖ ਨੂੰ ਤਾਂ ਕੋਈ ਰੋਕ ਵੀ ਨਹੀਂ ਸਕਦਾ ਬਈ। ਇੱਕ ਬੇਟਾ ਉੱਥੇ ਕੁਰਸੀ ਤੇ ਤੁਸੀਂ ਯਾਰ ਪਤਾ ਨਹੀਂ ਕੌਣ ਸੀ, ਕਹਿੰਦਾ ਬਈ ਬਰਾਤੀ ਆ ਤੁਸੀਂ? ਮੈਂ ਕਿਹਾ ਹਾਂ ਬਈ। ਕਹਿੰਦਾ ਇਹ ਲਾ- ਮੁੰਡੇ ਨੇ ਤਾਂ ਖਾਧੇ ਨਹੀਂ, ਕਿਹਦਾ ਵਿਆਹ? ਮੈਂ ਕਿਹਾ ਉਹਦਾ ਕੀ ਪਤਾ ਹੱਥ ਨੇ ਖਾਵੇ।
ਅ- ਅੱਛਾ, ਮਤਲਬ ਤੁਸੀਂ ਤੁਹਾਨੂੰ ਪਲੇਟਾਂ ਨਹੀਂ ਚੱਕਣ?
ਹਾਂ, ਤੇ ਕਹਿੰਦਾ ਪਲੇਟ ਮੈਂ ਚੱਕ ਲਈ ਜੜੀ ਚ।
ਚੱਕ ਲਈ ਹੈ?
ਚੱਕ ਲਈ, ਮੈਂ ਕਿਹਾ ਜਾ ਕੇ ਤੇ ਉੱਨੀ ਸਿੱਧੀ ਰੱਖਤੀ।
ਕਿਉਂ?
ਡੋਂਗੇ ਖਾਲੀ।
ਡੋਂਗੇ ਖਾਲੀ ਹੈ।
ਹੋਰ।
ਕਹਿੰਦੇ ਅ, ਬਰਾਤ ਆਏ ਸੀਗੇ ਇਹ, ਤੇ ਜਦੋਂ ਇਹਨਾਂ ਦੀ ਗੱਡੀ ਆ ਕੇ ਰੁਕੀ ਆ ਉਹਨਾਂ ਦੇ ਬਾਹਰ 'ਚ, ਇਹ ਸਾਰਿਆਂ ਤੋਂ ਪਹਿਲਾਂ ਆ ਗਏ ਸੀਗੇ। ਸਾਰਿਆਂ ਤੋਂ ਜਦੋਂ ਇਹ ਪਹਿਲਾਂ ਆ ਗਏ ਤੇ ਇਹਨਾਂ ਦੀ ਗੱਡੀ ਆ ਕੇ ਰੁਕ ਗਈ। ਉਧਰੋਂ ਕੋਈ ਅ, ਠੰਡੇ ਲਈ ਆਉਂਦੇ ਸੀ ਤੇ ਸਨੈਕਸ ਜਿਹੜੇ ਉਹ ਪਹਿਲਾਂ ਪਹਿਲਾਂ ਖਵਾਉਂਦੇ ਹੁੰਦੇ ਆ, ਅੱਡੇ ਤੇ ਖੜ ਕੇ ਖਵਾ ਦਿੰਦੇ ਆ ਜਾਂ ਗੁਰਦੁਆਰੇ ਦੇ ਸਾਹਮਣੇ ਖੜ ਕੇ ਖਵਾ ਦਿੰਦੇ ਆ ਵੀ ਬਰਾਤੀ ਰੁਕ ਜਾਂਦੇ ਆ, ਉੱਥੇ ਠਹਿਰਾ ਹੁੰਦਾ ਇੱਕ, ਉੱਥੇ ਰੁਕ ਜਾਂਦੇ ਆ। ਇਹਨਾਂ ਦੇ ਪੱਲੇ ਸਿਰਫ ਇਹ ਬੋਤਲ ਰਹਿ ਗਈ। ਇਹ ਬੋਤਲ ਫਿਰ ਪੀ ਗਏ ਤੁਸੀਂ?
ਉਹ ਪੀਣੀ ਸੀ।
ਪੀਣੀ ਸੀ ਬਈ, ਇਹ ਤਾਂ ਭੁੱਖ ਲੱਗੀ।
ਇੱਥੇ ਇੰਨੀ ਵਾਰ ਟੁਕੜਾ ਇੱਕ ਘਰ ਤੋਂ ਇੱਕ ਕਿਲੋਮੀਟਰ ਬਾਹਰ ਖੜੇ ਆ।
ਨਾ ਤਾਂ ਇਹਨਾਂ ਦੇ ਸਨੈਕਸ ਜਿਹੜੇ ਉਹ ਖਾਣ ਵਾਲੇ ਹੁੰਦੇ ਆ, ਸਨੈਕਸ ਹੀ ਕਹਿੰਦੇ ਹੁੰਦੇ ਆ, ਤੁਸੀਂ ਦੱਸੋ ਕੀ ਹੁੰਦੇ ਆ ਉਹ ਆਲੂ ਜੇ ਜਿਹੜੇ ਭੁੰਨ ਕੇ ਜੇ ਖਵਾ ਦਿੰਦੇ, ਤਲ ਕੇ ਜੇ ਖਵਾ ਦਿੰਦੇ ਆ, ਨਾ ਤਾਂ ਇਹਨਾਂ ਦੇ ਉਹ ਪੱਲੇ ਪਏ। ਫਿਰ ਇਹ ਟ- ਇਹਨਾਂ ਨੇ ਸੋਚਿਆ ਵੀ ਚੱਲ ਆਪਾਂ ਗੱਡੀ ਦੇ ਵਿੱਚ ਜਾ ਕੇ ਖਾਵਾਂਗੇ, ਅ, ਟੈਂਟ ਗੱਡੀ ਲੈ ਕੇ ਚੱਲਦੇ ਆ ਟੈਂਟ ਕੋਲ, ਅ, ਟੈਂਟ 'ਚੋਂ ਕੁਛ ਚੱਕ ਕੇ ਖਾ ਲਾਂਗੇ, ਪਕੌੜੇ ਪਕੂੜੇ ਖਾ ਲਾਂਗੇ। ਜਦੋਂ ਇਹ ਟੈਂਟ ਕੋਲ ਪਹੁੰਚੇ ਤਾਂ ਤੁਸੀਂ ਦੇਖਦੇ ਹੋ ਉੱਥੇ ਕੋਈ ਬੈਠਾ ਸੀ ਬੰਦਾ, ਉਹ ਇਹਨਾਂ ਨੂੰ ਕਹਿੰਦਾ ਕਹਿੰਦਾ ਤੁਸੀਂ ਕੌਣ ਹੋ? ਇਹ ਕਹਿੰਦੇ ਅਸੀਂ ਬਰਾਤੀ ਆ। ਕਹਿੰਦਾ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਜਿਹੜਾ ਲਾੜਾ ਉਹ ਤਾਂ ਆਇਆ ਨਹੀਂ ਹਜੇ, ਤੁਸੀਂ ਪਹਿਲਾਂ ਹੀ ਟੈਂਟ 'ਚ ਵੜ ਗਏ। ਇਹਨਾਂ ਦੀ ਉੱਥੇ ਇਨਸਲਟ ਹੋਈ ਤੁਹਾਡੀ ਉੱਥੇ?
ਸਾਡੀ ਵੀ ਗਲਾਰੀ ਅੜ ਗਈ ਉੱਥੇ।
ਹੂੰ।
ਮੈਂ ਕਿਹਾ ਅਸੀਂ ਖਾਂਦੇ ਆ ਤੇ ਤੂੰ ਸੱਦ ਕਿਹੜਾ ਲਾੜਾ ਲੂੜਾ ਸੱਦਦਾ।
ਹਾਂ।
ਤੇ ਮੈਂ ਚੱਕੀ ਪਲੇਟ।
ਤੂੰ ਨਾਲ ਹੀ ਸੀ ਇਹਨਾਂ ਦੇ?
ਹਾਂਜੀ, ਮੈਂ ਨਾਲ ਹੀ ਸੀ ਇਹਨਾਂ ਦੇ ਨਾਲ।
ਤਿੰਨੇ ਇਕੱਠੇ ਸੀ?
ਹਾਂਜੀ।
ਗੱਡੀ ਕੌਣ ਚਲਾਉਂਦਾ ਸੀ?
ਗੱਡੀ ਇਹ ਚਲਾਉਂਦੇ ਸੀਗੇ, ਬਾਈ ਚਲਾਉਂਦਾ ਸਾਡਾ।
ਅੱਛਾ, ਤੁਹਾਨੂੰ ਉੱਥੇ ਸਨੈਕਸ ਖਵਾਏ ਨਹੀਂ ਗੁਰਦੁਆਰੇ?
ਨਹੀਂ ਖਵਾਏ ਜੀ, ਨਹੀਂ।
ਫਿਰ ਤੁਸੀਂ ਸੋਚਿਆ ਵੀ ਟੈਂਟ 'ਚੋਂ ਖਾ ਲਾਂਗੇ?
ਹਾਂਜੀ, ਟੈਂਟ ਚੋਂ ਖਾ ਲਾਂਗੇ। ਉੱਥੇ ਵੀ ਡੋ- ਡੋਂਗੇ ਖਾਲੀ ਸੀ।
ਡੋਂਗੇ ਖਾਲੀ?
ਡੋਂਗੇ ਖਾਲੀ ਸਾਡੇ।
ਸਾਡਾ ਤਾਂ ਮਨ ਇੰਨਾ ਖਰਾਬ ਹੋਇਆ ਪਿਆ, ਐਂ ਜੀ ਕਹਿੰਦਾ ਸਗਣ ਵੀ ਨਾ ਦਿੱਜੇ ਸੀ।
ਅੱਛਾ, ਕਹਿੰਦੇ ਕੱਪੜੇ ਬੜੇ ਸ਼ੌਂਕ ਨਾਲ ਸਵਾਏ ਸੀ ਤੁਸੀਂ ਤਿੰਨਾਂ।
ਕੱਪੜੇ ਦਾ ਬਈ ਹੁਣ ਤੈਨੂੰ ਪਤਾ ਹੀ ਆ ਫਿਰ ਟੌਰ ਕੱਢਣੀ ਜਾਂਦ।
ਕਿੰਨੇ ਦੇ ਸਵਾਏ ਤੂੰ ਕੱਪੜੇ ਉਹਦੇ?
ਮੈਂ ਵੀਰੇ ਦੋ ਹਜ਼ਾਰ।
ਤੂੰ ਕਿੰਨੇ ਦੇ ਸਵਾਏ?
ਬਾਈ ਸੌ ਦੇ ਸਮਾਏ ਜੀ।
ਤੇ ਤੂੰ?
ਆਪਣੇ ਤਾਂ ਮੜਾ ਰੇਟ ਵੱਧਦਾ ਵੀ ਹੈ ਵੀ ਤਿੰਨ ਹਜ਼ਾਰ ਐਨਕ ਪਾ
ਤਿੰਨ ਹਜ਼ਾਰ ਦੇ, ਮਤਲਬ ਤੁਹਾਡੇ ਮਤਲਬ ਦਸ ਹਜ਼ਾਰ ਦੇ ਤਾਂ ਕੱਪੜੇ ਹੀ ਰੱਖ ਲੈਣੇ ਤਿੰਨਾਂ ਦੇ।
ਦੋ ਹਜ਼ਾਰ।
ਤੇ ਫਿਰ ਗੱਡੀ ਦੇ ਤੇਲ ਵੀ, ਗੱਡੀ ਵੀ ਵਿਖਾ ਦਿਓ ਤੁਸੀਂ ਗੱਡੀ। ਇਹ ਗੱਡੀ ਤੇ ਵੀ ਆਏ ਆ ਮੁੰਡੇ। ਇਹ ਇਹ ਗੱਡੀ ਤੇ ਤੁਸੀਂ ਆਏ ਹੋ, ਕਿੰਨੇ ਦਾ ਤੇਲ ਪਵਾਇਆ ਗੱਡੀ 'ਚ?
ਚ ਬਈ ਪੰਦਰਾਂ ਸੌ ਦਾ ਤੇਲ ਪਵਾਇਆ।
ਪੰਦਰਾਂ ਸੌ ਦਾ ਤੇਲ ਪਵਾਇਆ ਹੈ?
ਹਾਂ।
ਇਹ ਸਾਡੇ ਮਤਲਬ ਬਾਰਾਂ ਬਾਰਾਂ ਸੌ ਰੁਪਏ ਬਣ ਗਿਆ ਤੁਹਾਡਾ ਸਾਰਾ, ਜੇ ਰਲ ਮਿਲ ਕੇ ਆਪਾਂ ਕਰੀਏ ਗੱਲਬਾਤ ਹਨਾ।
ਮੰਨ ਕੇ ਚੱਲ ਪੈ ਗਿਆ।
ਬਾਰਾਂ ਬਾਰਾਂ ਹਜ਼ਾਰ।
ਨਾ ਨਾ, ਪੰਦਰਾਂ ਹਜ਼ਾਰ ਚ ਪੈ ਗਏ ਬਈ ਅਸੀਂ।
ਪੰਦਰਾਂ ਹਜ਼ਾਰ ਦੇ ਵਿੱਚ ਇਨ- ਤਿੰਨਾਂ ਮੁੰਡਿਆਂ ਨੂੰ ਵਿਆਹ ਪੈ ਗਿਆ। ਤੁਸੀਂ ਇਹ ਵੇਖ ਲਓ, ਜੇ ਇਹ ਪੰਜ ਹਜ਼ਾਰ ਤੋਂ ਛੱਡ ਯਾਰ, ਦੋ ਹਜ਼ਾਰ ਰੁਪਏ ਵੀ ਜੇ ਹੋਟਲ ਦੇ ਵਿੱਚ ਕਿਸੇ ਬਹਿ ਕੇ ਖਾਂਦੇ ਕੁਛ ਤੇ ਇਹਨਾਂ ਤੋਂ ਖਾਧਾ ਨਹੀਂ ਜਾਣਾ ਸੀ, ਇੰਨਾ ਆ ਜਾਂਦਾ। ਪਰ ਇਹ ਕੀ ਕੀਤਾ ਇਹਨਾਂ ਨੇ, ਕੱਪੜਿਆਂ ਤੇ ਪੈਸੇ ਲਾਏ, ਗੱਡੀ ਤੇ ਪੈਸੇ ਲਾਏ ਤੇ ਟੈਂਟ ਦੇ ਵਿੱਚ ਆਏ ਤੇ ਉੱਥੇ ਇਹਨਾਂ ਦੀ ਬੇਇੱਜ਼ਤੀ ਕਰ ਦਿੱਤੀ ਗਈ। ਕਹਿੰਦਾ ਤੁਸੀਂ ਸ਼ਰਮ ਕਰ ਲਓ, ਲਾੜਿਆਂ ਨੂੰ ਤਾਂ ਆ ਜਾਂਦੇ, ਤੁਸੀਂ ਪਹਿਲਾਂ ਹੀ ਪੈ ਗਏ ਪਲੇਟਾਂ ਨੂੰ। ਜਦੋਂ ਇਹ ਪਲੇਟਾਂ ਨੂੰ ਪਲੇਟਾਂ ਚੱਕੀਆਂ ਇਹਨਾਂ ਨੇ, ਕਹਿੰਦਾ ਸਾਨੂੰ ਤਾਂ ਭੁੱਖ ਲੱਗੀ ਆ। ਇਹਨੇ ਕੀ ਕਿਹਾ?
ਉਵੇਂ ਨਹੀਂ।
ਇਹ ਕਹਿੰਦਾ ਸਾਨੂੰ ਭੁੱਖ ਲੱਗੀ, ਅਸੀਂ ਪਕੌੜੇ ਖਾਣੇ।
ਹਾਂ, ਫਿਰ?
ਉਹ ਬਾਈ ਕਹਿੰਦਾ ਪਹਿਲਾਂ ਲਾੜੇ ਨੂੰ ਖਾ ਲੈਣ ਦੋ।
ਫਿਰ ਤਾਂ ਪਲੇਟਾਂ ਚੱਕੀਆਂ ਫਿਰ?
ਅਸੀਂ ਪਲੇਟਾਂ ਚੱਕਦੇ ਹੀ ਰਹਿ ਗਏ, ਉਹਨਾਂ ਨੇ ਡੋਂਗੇ ਅੱਗੇ ਦੇਖੇ ਖਾਲੀ ਸੀ, ਅਸੀਂ ਚੱਕ- ਡੋਂਗੇ ਖਾਲੀ ਸੀ।
ਡੋਂਗੇ ਖਾਲੇ? ਉੱਥੇ ਬੇਇੱਜ਼ਤੀ ਹੋ ਗਈ ਫਿਰ?
ਬੇਇੱਜ਼ਤੀ ਪੂਰੀ ਹੋਈ ਵੀਰੇ, ਮਾਣੀ ਮਰਨ ਹੋ ਗਿਆ ਸਾਡਾ।
ਤੇ ਇਹਦਾ ਕਿੱਲਾ ਇੱਕ ਕਿਲੋਮੀਟਰ ਵੱਟ ਦੂਰ ਖੜੇ ਆ ਪਿੰਡ ਤੋਂ।
ਤਾਂ ਹੀ ਤੱਕ।
ਹੁਣ ਤੁਸੀਂ ਇੱਧਰ ਪਈਆਂ ਤੇ ਕਾਹਤੋਂ ਆ ਗਏ?
ਇੱਧਰ ਮੈਂ ਕਿਹਾ ਬੈਨ ਲੈਟਰੀ ਲੂਟਰਿੰਗ ਬਹਿ ਕੇ ਜਾਵਾਂਗੇ।
ਲੈਟਰੀ ਖਾਦਾ ਤਾਂ ਨਹੀਂ ਕੁਝ, ਲੈਟਰਿੰਗ ਕਿਵੇਂ ਆ ਜੂਗੀ?
ਕੋਕ ਪੀਤਾ।
ਕੋਕ ਨਾਲ ਆ ਜੂਗੀ?
ਆਊਗੀ ਹੁਣ, ਕੋਈ ਤਾਂ ਕਸਤਾ ਕਰਾਂਗੇ।
ਹਾਂ, ਤੇ ਕਹਿੰਦੇ ਹੁਣ ਗੋਭੀ ਵਾਲੇ ਪਕੌੜੇ ਪਕੌੜੇ ਖਾਦੇ ਆ, ਆਲੂ ਵਾਲੇ ਪਕੌੜੇ ਖਾਦੇ ਆ, ਕਹਿੰਦਾ ਕਿ ਨਹੀਂ ਖਾਦੇ?
ਉਹਦਾ ਇੱਕ ਵਾਰੀ ਖਾ ਕੇ ਆਏ ਆ ਬਈ ਯਾਰ, ਤਾਂ ਹੀ ਤਾਂ ਆਏ ਆ ਇੱਧਰ ਨੂੰ।
ਹੂੰ। ਅੱਛਾ, ਹੁਣ ਕੀ ਸੋਚਦੇ ਹੋ, ਅੱਗੇ ਤੋਂ ਕਿਸੇ ਦੇ ਵਿਆਹ ਤੇ ਜਾਓਗੇ?
ਨਹੀਂ, ਅੱਗੇ ਤੋਂ ਤਾਂ ਬਈ ਭਾਵੇਂ ਕੋਈ ਮਰ ਮਰਨ ਤੇ ਵੀ ਨਹੀਂ ਜਾਂਦੇ ਕਿਤੇ ਯਾਰ।
ਮਰਨ ਤੇ ਵੀ ਨਹੀਂ ਜਾਂਦੇ?
ਨਹੀਂ ਜਾਂਦੇ ਵੀਰੇ, ਨਹੀਂ ਜਾਂਦੇ।
ਬਹੁਤ ਧੱਕਾ ਹੋਇਆ।
ਇੰਨੇ ਹਾਲਾਤ ਮਾੜੇ ਆ। ਇੱਥੇ ਕਿਹੜੀ ਚੀਜ਼
ਬਹੁਤ ਧੱਕਾ ਹੋਇਆ ਸਾਡੇ ਨਾਲ ਜੀ, ਬਹੁਤ
ਹੈ
ਮਰਿਆ ਸੀ ਮੈਂ ਕਿਹਾ ਉੱਥੇ
ਧੱਕਾ ਹੋਇਆ ਸਾਡੇ ਸਾਡੇ ਨਾਲ ਜੀ।
ਚੰਗੇ ਤੁਸੀਂ ਯਾਰ ਵਾਲ ਵੂਲ ਸਟੇਟ ਕਰਾਇਆ ਹੋਏ, ਖੜੇ ਖੁੜੇ ਕਰਾਇਆ ਹੈ ਵਾਲ।
ਯਾਰ ਤੈਨੂੰ ਪਤਾ ਨਹੀਂ ਸੀ ਕਹੀ ਕਾਟੀ ਕੁਟੀ ਅੜ ਜਾਂਦੀ ਹੁੰਦੀ ਆ ਕਈ ਵਾਰ, ਤਾਂ ਇਹ ਤਾਂ ਬਣ ਤਣ ਕੇ ਤੇ ਸਾਡੇ ਤਾਂ ਪੱਲੇ ਕੁਛ ਵੀ ਨਹੀਂ ਰਿਹਾ।
ਹਾਂ, ਕੱਲੀ ਬੋਤਲ ਰਹਿ ਗਈ।
ਵਾਕਈ ਤਾਂ ਹੈ, ਸਟੂਲਾਂ ਵਾਲੇ ਰਹਿ ਗਏ।
ਕੱਲੀ ਬੋਤਲ ਰਹਿ ਗਈ ਆ ਕੋਕ ਵਾਲੀ ਬਸ ਜੀ।
ਇਹ ਵੀ ਦੋ ਕੁੱਟਾਂ ਰਹਿ ਗਈਆਂ, ਚਲ ਅਸੀਂ ਪੀ ਲੈਂਦੇ ਆ। ਹੈ, ਸਟੂਲੇ ਵਾਲੇ ਰਹਿ ਗਏ।
ਇਹ ਵਾਕਈ ਤਾਂ ਸਟੂਲਾਂ ਵਾਲੇ ਰਹਿ ਗਏ। ਹਾਂ, ਇਹ ਤਾਂ ਹੁਣ ਪੀਵਾਂਗੇ ਬਈ ਯਾਰ।
ਆਹ ਲੈ ਫੜ ਤੂੰ ਬੋਤਲ ਫੜ। ਆ ਛਾਪ ਪਈ ਹੈ ਸੋਨੇ ਦੀ।
ਓ ਯਾਰ ਐਂ ਤਾਂ ਬੜਾ ਕੁਛ ਪਾਇਆ, ਐਂ ਤਾਂ ਬੜਾ ਕੁਛ ਪਾਇਆ, ਕੀ ਕੀ ਵਿਖਾਈਏ
ਹੈ ਆ ਕੜੀ ਕੁੜੀ ਕੜੇ ਕੁੜੇ ਪਾਏ ਆ ਤੁਸੀਂ, ਸੋਹਣੇ ਸੁਨੱਖੇ ਹੋ ਯਾਰ ਤੁਸੀਂ।
ਲੈ।
ਜੇ ਤੁਹਾਨੂੰ ਪਤਾ ਇਹ ਤੁਹਾਡੇ ਨਾਲ ਕੋਈ ਹੋਰ ਵੀ ਆਇਆ ਕੋਈ ਨਹੀਂ ਆਇਆ?
ਓ ਯਾਰ ਹੋਰ ਆਏ ਆ, ਸਾਡਾ ਮਾਂ ਪਿਓ ਆਇਆ ਵੀ ਆ, ਉਹਨਾਂ ਦਾ ਹੁਣ ਨਹੀਂ ਪਤਾ ਉਹਨਾਂ ਨੂੰ ਮਿਲਿਆ ਤੇ ਕੁਛ ਨਹੀਂ।
ਹੂੰ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕ- ਜਿਹੜੇ ਮੁੰਡੇ ਅ, ਤੁਰ ਪੈਂਦੇ ਆ ਵਿਆਹਾਂ 'ਚ, ਅ, ਜਿਨ੍ਹਾਂ ਨੂੰ ਮਤਲਬ ਸੋਹਣੇ ਸੋਹਣੇ ਕੱਪੜੇ ਪਾ ਕੇ ਚੰਗੀਆਂ ਗੱਡੀਆਂ 'ਚ ਤੇਲ ਪਵਾ ਕੇ ਤੁਰ ਪੈਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਬਈ ਮੈਂ ਦੱਸਦਾ ਉਹਨਾਂ ਬਾਰੇ ਗੱਲ, ਐਵੇਂ ਆਪਾਂ ਲੈ ਆਉਣੇ ਆ ਦੋ ਤਿੰਨ ਲਿਹਾਜੀ ਨਾਲ, ਆਪਦੀ ਤਾਂ ਬੇਇੱਜ਼ਤੀ ਕਰਾਉਣੀ ਹੁੰਦੀ ਆ, ਨਾਲ ਇਹੋ ਜਿਹਿਆਂ ਦੀ ਵੀ ਕਰਾਉਣੇ ਆਪਾਂ।
ਹਾਂ ਹਾਂ
ਤੇ ਬਈ ਉਹਦਾ ਡੱਕਾ ਹੀ ਫਾਇਦਾ ਨਹੀਂ, ਕੋਈ ਪੈਲਸ ਪੂਲਸ ਹੁੰਦਾ ਉਹਦੇ 'ਚ ਜਾ ਵੜਿਆ ਕਰੋ, ਉਹਦੇ 'ਚ ਨਾ ਤਾਂ ਕੋਈ ਰੋਕ ਟੋਕ ਹੁੰਦੀ ਆ।
ਹਾਂ।
ਤੇ ਇੱਥੇ ਤਾਂ ਆਏ ਸੀ ਕਿਸੇ ਦੇ ਘਰੇ ਬਈ, ਤੇ ਜਮਾਂ ਨਾ ਸਾਨੂੰ ਇੱਕ ਰੁਪ- ਪਾਣੀ ਵੀ ਨਹੀਂ ਪਿਆਈ ਘੁੱਟ ਯਾਰ।
ਪਾਣੀ ਵੀ ਨਹੀਂ ਪਈ।
ਕਿੱਥੇ ਤਾਂ ਉਹ ਬਦਾਮ ਜੇ ਮੂਹਰੇ ਕਰ ਦਿੰਦੇ ਠੰਡਾ ਠੰਡਾ ਆ, ਬੋਤਲ ਕੋਈ ਆ।
ਹੁਣ ਹੁਣ ਕਿਸੇ ਦੇ ਵਿਆਹ ਤੇ ਆਉਂਗੇ?
ਹੈਂ, ਨਾ ਨਾ ਅਸੀਂ ਤਾਂ ਆਉਂਦੇ ਹੀ ਨਹੀਂ ਬਈ, ਕਈ ਦਿਨ ਕਿਤੇ ਮਰਨ ਤੇ ਨਹੀਂ ਜਾਂਦੇ ਸੀ ਹੁਣ।
ਆਉਂਗੇ ਕਿਸੇ ਦੇ ਵਿਆਹ ਤੇ? ਹੈਂ। ਅੱਛਾ, ਫਿਰ ਕੀ ਹੋ ਗਿਆ? ਫਿਰ ਕੀ ਗੱਲ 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 ਬਣੀ?
ਮੈਂ ਤੈਨੂੰ ਦੱਸਦਾ ਬਈ, ਹੁਣ ਟਾਈਮ ਤਿੰਨ ਦਾ ਟਾਈਮ ਹੋਇਆ ਪਿਆ, ਰੋਟੀ ਲੱਗ ਗਈ ਸੀ, ਰੋਟੀ ਰੋਟੀ ਅਜੇ ਤੱਕ ਕਿਤੇ ਲੱਗ ਗਈ ਹੋਊਗੀ।
ਹੂੰ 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 ਹੂੰ
ਗਏ ਅਸੀਂ ਬਈ ਯਾਰ, ਤੇ ਮੈਂ ਕਿਹਾ ਚੱਲ ਰੋਟੀ ਰੂਟੀ ਖਾਂਦੇ ਆ।
ਹੂੰ
ਗਏ ਫੇਰ ਉਹ ਕੁਛ ਨਹੀਂ ਸੀ ਉੱਥੇ ਡੋਂਗਿਆਂ 'ਚ, ਫੇਰ ਪਲੇਟਾਂ ਹੀ ਰਹਿ ਗਈਆਂ ਸਾਡੇ ਪਾ, ਚਮਚੇ ਤੇ ਪਲੇਟਾਂ ਰਹਿ ਗਈਆਂ ਪੱਲੇ।
ਹੂੰ। ਕੀ ਸੀਗਾ ਉੱਥੇ? ਹਾਂ, ਫਿਰ ਫਿਰ ਕਹਿੰਦੇ ਤੂੰ ਸ਼ਰਟ ਸ਼ਰਟ ਕਾਹਤੋਂ ਬਦਲੀ ਹੈ?
ਕੀ ਸਾਡਾ ਵੈਰ ਉਹਨਾਂ ਨਾਲ ਯਾਰ?
ਸ਼ਰਟ ਕਹਿੰਦੇ ਸ਼ਰਟ ਬਦਲੀ ਹੈ ਤੂੰ, ਰੌਲਾ ਪੂਰਾ ਪੈ ਗਿਆ ਸੀ ਵਿਹੜੇ।
ਉਹ ਵੀ ਤੈਨੂੰ ਦੱਸਦਾ ਕੋਈ ਰੌਲਾ ਬਈ ਯਾਰ, ਮੈਂ ਤੈਨੂੰ ਦੱਸਦਾ, ਪੰਜਾ ਜਿਹਾ ਮਾਰਦੇ ਹੁੰਦੇ ਢੂਈ 'ਚ, ਉਹ ਮਾਰਿਆ ਪਿੱਛੇ ਦੀ ਆ ਕੇ, ਉਹ ਪਤਾ ਨਹੀਂ ਕੀ ਹਲਦੀ ਹੁਲਦੀ ਦਾ ਇਹਨਾਂ ਨੂੰ ਪਤਾ ਰਾ।
ਹੂੰ। ਕਾ ਕਾਹਦਾ ਪੰਜਾ ਮਾਰਿਆ? ਹਲਦੀ ਦਾ ਪੰਜਾ ਸੀ ਕੀ ਛਪ ਗਿਆ ਸੀ ਢੂਈ ਵਿੱਚ?
ਹਲਦੀ ਦਾ ਪੰਜਾ ਸੀ।
ਫਿਰ ਸ਼ਰਟ ਕਿਵੇਂ ਲੈਂਦੀ?
ਛਪ ਗਿਆ ਪੂਰਾ। ਇਹਦੇ ਉਂਗਲਾਂ ਵੀ ਛਪ ਗਈਆਂ ਪਿੰਡੇ
ਸ਼ਰਟ
ਹੈ,
'ਚ, ਇਹਦੇ ਉਂਗਲਾਂ ਉਂਗਲਾਂ ਵੀ ਛਪ ਗਈਆਂ ਪਿੰਡੇ ਤੇ।
ਉਹ ਮੈਂ ਵਿਖਾ ਨਹੀਂ ਸਕਦਾ ਬਈ ਯਾਰ, ਬਹੁਤ ਜ਼ਿਆਦਾ ਧੱਕਾ ਹੋਇਆ ਮੇਰੇ ਨਾਲ ਯਾਰ।
ਫਿਰ ਸ਼ਰਟ ਬਦਲੀ ਹੈ ਇਹ?
ਸ਼ਰਟ ਬਦਲੀ ਆ, ਫਿਰ ਮੰਨ ਕੇ ਚੱਲ ਸਾਨੂੰ ਤਾਂ ਯਾਰ ਮੁਸ਼ਕਲ ਹੀ ਬਹਿਣਾ ਹੀ ਉੱਥੇ ਮਨਜ਼ੂਰ ਨਹੀਂ ਹੁਣ ਸਾਨੂੰ,
ਹੈਂ, ਬਹਿਣਾ ਮਨਜ਼ੂਰ ਨਹੀਂ ਹੈਗਾ,
ਜਮੇ ਹੀ ਯਾਰ ਮਨ ਖਰਾਬ ਐ ਜੀ ਕਰਦਾ ਕਿ ਰੱਸਾ ਪਾ ਕੇ ਕੋਈ ਖਾ ਕੇ ਮਰ ਜਾਈਏ ਇੱਥੇ।
ਹੈਂ, ਖਾ ਕੇ ਮਰਜੀ ਹੈ।
ਹਾਂ ਬਾ ਮੁੰਡਾ ਹੀ ਵੇਖੇ ਕਿਹਦਾ ਵਿਆਹ ਸੀ, ਮੈਂ ਤਾਂ ਤਾਂ ਹੀ ਬੇਇੱਜ਼ਤੀ ਕਰੀ ਨਾ ਆਪਾਂ ਵੀ।
ਹੈਂ, ਚੱਲ ਕੋਈ ਨਾ,
ਦੋ ਸੌ ਰੁਪਿਆ ਸਲਾਮੀ ਵੀ ਦੇਣੀ ਯਾਰ, ਤੇ ਪੱਲੇ ਵੀ ਕੁਛ ਨਹੀਂ।
ਦੇਣੀ ਹਜੇ ਦਿਓਗੇ ਪੈਸੇ?
ਉਹ ਦੇ ਆਏ ਸਲਾਮੀ ਤਾਂ
ਕਹਿੰਦੇ ਕਹਿੰਦੇ ਵਿਆਹ ਅ, ਕੁੜੀ ਅ, ਜਿਹੜੇ ਮੈਂ ਕਹਿੰਦਾ ਤੁਹਾਡੇ ਪੈਸੇ ਵੱਧ ਲੱਗ ਗਏ ਹੋਣਗੇ ਉਹਨਾਂ ਨਾਲੋਂ ਯਾਰ।
ਬਈ ਯਾਰ ਗੱਲ ਸੁਣ, ਸਾਨੂੰ ਤਾਂ ਡੱਕਾ ਫਾਇਦਾ ਨਹੀਂ ਹੋਇਆ।
ਹਾਂਜੀ, ਸਾਡੇ ਵੱਧ ਲੱਗ ਗਏ ਪੈਸੇ।
ਉਹ ਉਹਨਾਂ ਦਾ ਮੈਨੂੰ ਤਾਂ ਘਰ ਵਾਲਾ ਨਹੀਂ ਲੱਗੇ ਕਿੰਨੇ ਸੀ ਲਾਤੇ, ਪੱਚੀ ਹਜ਼ਾਰ ਚ ਪੈ ਗਏ ਅਸੀਂ ਤਾਂ।
ਕਿੰਨੇ? ਪੱਚੀ ਹਜ਼ਾਰ ਚ ਪੱਚੀ ਹਜ਼ਾਰ ਕਿੱਥੋਂ ਲੈ ਕੇ ਆਏ?
ਹੋਰ ਹੁਣ ਐ ਨਹੀਂ ਪਤਾ ਕਿ ਰਾਹ ਚ ਕਈ ਵਾਰ ਗੱਡੀ 'ਚ ਹੀਮ ਕੀਮ ਹੋ ਜੇ ਰਾਹ 'ਚ, ਤੇ ਇਹਦਾ ਹੋ ਗਿਆ ਕੋਈ ਪਤਾ ਹੀ ਨਹੀਂ ਹੁੰਦਾ ਮਾੜੇ ਦਿਨਾਂ ਦਾ।
ਹਾਂ, ਅੱਛਾ, ਪੈਸੇ ਕਿੱਥੋਂ ਲੈ ਕੇ ਆਏ?
ਸੀਜ਼ਨ ਲਾਇਆ ਸੀ, ਕੀ ਕਰਨਾ ਸੀ ਹੋਰ।
ਸੀਜ਼ਨ ਸਾਰਾ ਵਿਆਹ 'ਚ ਵੜ ਗਿਆ, ਇੱਕ ਵਿਆਹ 'ਚ ਹੀ ਵੜ ਗਿਆ।
ਹੋਰ ਪੈਲਸ 'ਚ ਸੀਜ਼ਨ ਲਾਇਆ ਸੀ, ਪੈਲਸ 'ਚ ਹੀ ਲੱਗ ਗਿਆ ਇੱਕ ਹਿਸਾਬ ਦੇ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਇਹ ਤਿੰਨ ਮੁੰਡੇ ਸੀਗੇ ਜਿਹੜੇ ਜਿਨ੍ਹਾਂ ਜਿਹੜੇ ਵਿਆਹ ਤੇ ਆਏ ਸੀਗੇ ਤੇ ਜਿਨ੍ਹਾਂ ਨੂੰ ਰੋਟੀ ਨਸੀਬ ਨਹੀਂ ਹੋਈ, ਅ, ਪਕੌੜੇ ਨਸੀਬ ਨਹੀਂ ਹੋਏ।
ਵੀਹ ਹਜ਼ਾਰ ਰੁਪਇਆ ਕਹਿੰਦੇ, ਦਸ ਹਜ਼ਾਰ ਰੁਪਇਆ, ਪੰਦਰਾਂ ਹਜ਼ਾਰ ਰੁਪਇਆ ਕੱਪੜਿਆਂ ਤੇ ਲਾਤਾ ਤੇ ਗੱਡੀ 'ਚ ਤੇਲ ਪਵਾਇਆ। ਤੇ ਜਦੋਂ ਇਹ ਬਰਾਤ ਲੈ ਅ, ਬਰਾਤ ਵਾਲਿਆਂ ਦੇ ਘਰੇ ਪਹੁੰਚ ਗਏ, ਜਿਨ੍ਹਾਂ ਦੇ ਘਰੇ ਲਾੜੀ ਲੈ ਕੇ ਆਉਣੀ ਸੀ ਉਹਨਾਂ ਦੇ ਘਰੇ ਪਹੁੰਚੇ, ਤਾਂ ਉਹਨਾਂ ਨੇ ਕਿਹਾ ਵੀ ਯਾਰ ਐਂ ਕਰਕੇ ਠੰਡੇ ਤਾਂ ਰੱਖਿਆ ਹੋ ਯਾਰ ਗੁਰਦੁਆਰੇ ਸਾਡੇ। ਇਹ ਕਹਿੰਦੇ ਅਸੀਂ ਤਾਂ ਬਾਈ ਬਰਾਤੀ ਆ। ਕਹਿੰਦੇ ਯਾਰ ਕੋਈ ਨਾ, ਫਿਰ ਬਰਾਤੀਆਂ ਫਿਰ ਕੀ ਹੋ ਗਿਆ, ਠੰਡੇ ਤਾਂ ਰੱਖ ਹੀ ਸਕਦੇ ਹੋ। ਇਹ ਭਲਾਈ ਦਾ ਸਮਝਦੇ ਸੀ ਚੱਲ ਉੱਥੇ ਠੰਡੇ ਦੀ ਬੋਤਲ ਮਿਲ ਜੂ ਜਾਂ ਸਾਨੂੰ ਸਨੈਕਸ ਮਿਲ ਜਾਣਗੇ, ਪਰ ਉੱਥੇ ਸਨੈਕਸ ਵੀ ਨਹੀਂ ਖਵਾਏ ਇਹਨਾਂ ਨੂੰ, ਨਾ ਠੰਡੇ ਦੀ ਬੋਤਲ ਦਿੱਤੀ। ਇਹਨਾਂ ਨੇ ਧੱਕੇ ਨਾਲ ਇੱਕ ਪਿੱਛੇ ਦੀ ਡਿੱਕੀ ਦੇ ਵਿੱਚ ਦੀ ਹੱਥ ਪਾ ਕੇ ਇੱਕ ਬੋਤਲ ਕੱਢ ਲਈ। ਫੇਰ ਕੀ ਹੋਇਆ ਦੋਸਤੋ, ਫਿਰ ਇਹ ਇਹਨਾਂ ਨੇ ਸੋਚਿਆ ਵੀ ਕਿਤੇ ਚੱਲ ਇੱਥੋਂ ਨਹੀਂ ਮਿਲਿਆ ਤਾਂ ਆਪਾਂ ਟੈਂਟ ਦੇ ਵਿੱਚ ਜਾ ਕੇ ਖਾਵਾਂਗੇ। ਇਹ ਟੈਂਟ ਦੇ ਵਿੱਚ ਜਦੋਂ ਪਹੁੰਚੇ ਆ ਤੇ ਟੈਂਟ ਦੇ ਵਿੱਚ ਜਾ ਕੇ ਜਦੋਂ ਟੈਂਟ ਦੇ ਵਿੱਚ ਐਂਟਰੀ ਕਰਨ ਲੱਗੇ ਤਾਂ ਇੱਕ ਭਾਈ ਬੈਠਾ ਸੀ, ਉਹਨੇ ਕਿਹਾ ਇਹਨਾਂ ਨੂੰ, ਕਹਿੰਦਾ ਸ਼ਰਮ ਨਹੀਂ ਆਉਂਦੀ ਤੁਹਾਨੂੰ ਯਾਰ, ਤੁਸੀਂ ਲਾੜਾ ਤਾਂ ਆਇਆ ਨਹੀਂ, ਤੁਸੀਂ ਪਹਿਲਾਂ ਹੀ ਟੈਂਟ ਦੀਆਂ ਪਲੇਟਾਂ ਚੱਕ ਲਈਆਂ। ਇਹ ਕਹਿੰਦੇ ਸਾਨੂੰ ਤਾਂ ਭੁੱਖ ਲੱਗੀ ਆ। ਇਹਨਾਂ ਨੇ ਕੀ ਕੀਤਾ, ਦੌਂਗੇ ਦੀਆਂ ਜਦੋਂ ਢੱਕਣ ਚੱਕਣ ਲੱਗੇ ਤਾਂ ਟੌ- ਅਹ ਦੌਂਗੇ ਖਾਲੀ। ਇਹਨਾਂ ਦੀ ਉੱਥੇ ਵੀ ਇਨਸਲਟ ਹੋਈ, ਉੱਥੇ ਵੀ ਕੁਝ ਨਹੀਂ ਮਿਲਿਆ ਇਹਨਾਂ ਨੂੰ। ਚੰਗੇ ਇਹਨਾਂ ਨੇ ਕੱਪੜੇ ਪਾਏ ਸੀਗੇ। ਅੱਜ ਤੋਂ ਬਾਅਦ ਇਹ ਕਹਿੰਦੇ ਅਸੀਂ ਕਿਸੇ ਦੇ ਵਿਆਹ ਤੇ ਨਹੀਂ ਆਉਂਦੇ, ਸਾਨੂੰ ਅ, ਵਿਆਹ ਲਈ ਸੱਦਾ ਨਾ ਦਿੱਤਾ ਜਾਵੇ, ਅਸੀਂ ਵਿਆਹ ਤੇ ਆਉਣਾ ਹੀ ਨਹੀਂ, ਨਾ ਅਸੀਂ ਭੋਗ ਤੇ ਨਹੀਂ ਜਾਂਦੇ ਕਿਸੇ ਦੇ। ਹੋਰ ਦੱਸੋ, ਇਹੋ ਜਿਹੀਆਂ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਬਣਾਈ ਗਈ ਹੈ। ਇਹ ਵੀਡੀਓ ਸਿਰਫ ਮਨੋਰੰਜਨ ਲਈ ਬਣਾਈ ਗਈ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।